ਲੇਬਰ ਚੌਂਕ ਵਿਖੇ ਇਹਨਾਂ ਮਜ਼ਦੂਰਾਂ ਦਾ ਕਿਸ ਤਰ੍ਹਾਂ ਦਾ ਨਵਾਂ ਸਾਲ ਹੋ ਗਿਆ, ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ।
ਕਿੱਥੋਂ ਜੀ ਨਵਾਂ ਸਾਲ ਜੀ? ਦਿਹਾੜੀਆਂ ਲੱਗਦੀਆਂ ਨੇ ਜੀ, ਨਾ ਦਿਹਾੜੀਆਂ ਲੱਗਦੀਆਂ ਜੀ, ਕਿਵੇਂ ਨਵਾਂ ਸਾਲ ਮਨਾਊਗਾ ਜੀ, ਦੱਸੋ।
ਨਵਾਂ ਸਾਲ ਆਉਂਦਾ, ਬੱਚੇ ਵੀ ਤੁਹਾਨੂੰ ਉਡੀਕਦੇ ਹੋਣਗੇ ਵੀ ਸਾਡਾ ਵੀ ਆਪਣਾ ਪਾਪਾ ਆਹ ਲੈ ਕੇ ਹਾਂ ਵੀ ਸਾਡਾ ਪਾਪਾ ਆਹ ਲੈ ਕੇ ਆਊਗਾ ਨਵੇਂ ਸਾਲ ਤੇ, ਸਾਨੂੰ ਆਹ ਦੇਊਗਾ, ਸਾਨੂੰ ਆਹ ਗਿਫਟ ਦੇਊਗਾ।
ਡੈਡੀ ਲੈ ਕੇ ਆਊਗਾ ਜੀ। ਸਾਗ ਸਾਗ
ਫਿਰ ਤੁਹਾਡੇ ਵੱਲੋਂ ਆਪ ਕਿਸ ਤਰ੍ਹਾਂ ਦਾ ਕੀ ਬੱਚਿਆਂ ਨੂੰ ਰੱਖਿਆ?
ਕਿੱਥੇ ਕਿੱਥੇ ਬੱਚਿਆਂ ਨੂੰ ਦੇ ਦਾਂਗੇ ਜੀ? ਹੈ ਜੀ, ਬੱਚਿਆਂ ਨੂੰ ਕੀ ਲਿਆ ਲਿਆ ਕੇ ਦੇ ਦਾਂਗੇ? ਕੁਛ ਨਹੀਂ ਲਿਆ ਕੇ ਦੇ ਸਕਦੇ।
ਕੰਮ ਲੱਗਦਾ ਨਹੀਂ ਕੋਈ ਇੱਥੇ।
ਕਿੰਨੇ ਦਿਨ ਹੋ ਗਏ ਜੀ ਕੰਮ ਨਹੀਂ ਲੱਗੇਗਾ?
ਅੱਠ ਅੱਠ ਦਿਨ, ਦਸ ਦਸ ਦਿਨ ਹੋ ਜਾਂਦੇ, ਫਿਰ ਕਦੇ ਲੱਗਦੀ ਦਸ ਦਿਨ, ਕੀ ਖਾਊਗਾ ਚੋਂ ਦਸ ਦਿਨ ਚੋਂ।
ਜਾਊਗਾ।
ਸਾਡੇ ਕਾਹਦੇ ਨਵੇਂ ਸਾਲ ਆਈ? ਸਾਡੇ ਤਾਂ ਜੇ ਦਿਹਾੜੀ ਲੱਗੂ ਤਾਂ ਹੀ ਨਵਾਂ ਸਾਲ ਆਈ। ਕੋਈ ਕੰਮ ਕਾਰ ਹੈ ਨਹੀਂ ਇੱਥੇ, ਜਿਵੇਂ ਆਉਂਦੇ ਆ ਮੁੜ ਜਾਂਦੇ ਆ। ਸਾਡਾ ਬਹੁਤ ਬੁਰਾ ਹਾਲ ਹੈ।
ਕਿੰਨੇ ਕੁ ਮਜ਼ਦੂਰ ਨੇ ਇੱਥੇ ਗੱਲ ਕਰੀਏ?
ਇੱਥੇ ਘੱਟ ਤੋਂ ਘੱਟ ਪੰਜ ਸੌ ਛੇ ਸੌ ਮਜ਼ਦੂਰ ਖੜਦਾ ਜੀ, ਤੇ ਵਿੱਚੋਂ ਢਾਈ ਤਿੰਨ ਸੌ ਬੰਦਾ ਜਾਂਦਾ, ਦੋ ਦੋ ਸੌ ਵਿੱਚ ਰਹਿ ਹੀ ਜਾਂਦਾ।
ਦਿਹਾੜੀ ਜਾਂਦੇ ਆ ਉਹ ਵੀ।
ਨਵੇਂ ਸਾਲ ਦਾ ਕੀ ਪਲਾਨ ਰੱਖਿਆ ਨਵੇਂ ਸਾਲ?
ਨਵੇਂ ਸਾਲ ਦਾ ਜੀ ਹੁਣ ਅਸੀਂ ਕੀ ਜਾਵਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Summer News ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਨਵਾਂ ਸਾਲ ਆ ਰਿਹਾ ਹੈ, ਲੋਕਾਂ ਵੱਲੋਂ ਜਸ਼ਨ ਮਨਾਏ ਜਾਣਗੇ ਤੇ ਅਸੀਂ ਤੇ ਪਹੁੰਚੇ ਹਾਂ ਬਠਿੰਡਾ ਦੇ ਲੇਬਰ ਚੌਂਕ ਵਿਖੇ। ਇਹਨਾਂ ਮਜ਼ਦੂਰਾਂ ਦਾ ਕਿਸ ਤਰ੍ਹਾਂ ਦਾ ਨਵਾਂ ਸਾਲ ਹੋ ਗਿਆ, ਅਸੀਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਅਸੀਂ ਅਸੀਂ ਹੁਣ ਲੈ ਕੇ ਆਏ ਬਠਿੰਡਾ ਦੇ ਇਹ ਆਪਣੇ ਲੇਬਰ ਚੌਂਕ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਵਾਂ ਸਾਲ ਆ ਰਿਹਾ, ਨਵਾਂ ਸਾਲ, ਨਵੇਂ ਸਾਲ ਦੇ ਵਿੱਚ ਲੋਕਾਂ ਵੱਲੋਂ ਵੱਡੇ ਵੱਡੇ ਜਸ਼ਨ ਮਨਾਏ ਜਾਣਗੇ, ਹੋਟਲਾਂ ਦੇ ਵਿੱਚ ਵੱਡੇ ਵੱਡੇ ਪ੍ਰੋਗਰਾਮ ਕੀਤੇ ਜਾਣਗੇ।
ਹਾਂਜੀ। ਨਾ,
ਤੁਹਾਡਾ ਨਵਾਂ ਸਾਲ ਕਿਸ ਤਰ੍ਹਾਂ ਦਾ ਹੋਊਗਾ?
ਸਾਡੇ ਕਿੱਥੋਂ ਜੀ ਨਵਾਂ ਸਾਲ ਜੀ? ਦਿਹਾੜੀਆਂ ਲੱਗਦੀਆਂ ਨੇ ਜੀ, ਨਾ ਦਿਹਾੜੀਆਂ ਲੱਗਦੀਆਂ ਜੀ, ਕਿਵੇਂ ਨਵਾਂ ਸਾਲ ਮਨਾਊਗਾ ਜੀ, ਦੱਸੋ।
ਕਿੰਨੇ ਦਿਨ ਹੋ ਗਏ ਦਿਹਾੜੀ ਲੱਗੀ ਅੱਜ?
ਹੈ ਜੀ, ਦਿਹਾ- ਦਿਹਾੜੀ ਉਹੀ ਹਫਤਾ ਡੇਢ ਹਫਤਾ ਹੋ ਜਾਂਦਾ ਜੀ।
ਦਿਹਾੜੀ ਕਿੰਨੇ?
ਇੱਥੇ ਇੰਨੇ ਜਣੇ ਆਉਂਦੇ ਆ ਜੀ, ਕੋਈ ਕੰਮ ਨਹੀਂ ਲੱਗਦਾ, ਕੁਛ ਨਹੀਂ ਲੱਗਦਾ ਜੀ।
ਬੱਚੇ ਵੀ ਫਿਰ ਘਰੇ ਆਪਣਾ ਨਵਾਂ ਸਾਲ ਆਉਂਦਾ ਹੈ, ਨਵਾਂ ਸਾਲ ਆਉਂਦਾ, ਬੱਚੇ ਵੀ ਤੁਹਾਨੂੰ ਉਡੀਕਦੇ ਹੋਣਗੇ ਵੀ ਸਾਡਾ ਵੀ ਆਪਣਾ ਪਾਪਾ ਆਹ ਲੈ ਕੇ ਹਾਂ ਵੀ ਸਾਡਾ ਪਾਪਾ ਆਹ ਲੈ ਕੇ ਆਊਗਾ ਨਵੇਂ ਸਾਲ ਤੇ, ਸਾਨੂੰ ਆਹ ਦੇਊਗਾ, ਸਾਨੂੰ ਆਹ ਗਿਫਟ ਦੇਊਗਾ।
ਪਰ ਡੈਡੀ ਲੈ ਕੇ ਆਊਗਾ ਜੀ। ਸਾਗ ਸਾਗ
ਫਿਰ ਤੁਹਾਡੇ ਵੱਲੋਂ ਆਪ ਕਿਸ ਤਰ੍ਹਾਂ ਦਾ ਕੀ ਬੱਚਿਆਂ ਨੂੰ ਰੱਖਿਆ?
ਕਿੱਥੇ ਕਿੱਥੇ ਬੱਚਿਆਂ ਨੂੰ ਦੇ ਦਾਂਗੇ ਜੀ? ਹੈ ਜੀ, ਬੱਚਿਆਂ ਨੂੰ ਕੀ ਲਿਆ ਲਿਆ ਕੇ ਦੇ ਦਾਂਗੇ? ਕੁਛ ਨਹੀਂ ਲਿਆ ਕੇ ਦੇ ਸਕਦੇ। ਬੱਚੇ ਆਪ ਉਡੀਕਦੇ ਸਾਡੇ, ਇਹ ਪਾਪਾ ਆਊਗਾ ਜੀ, ਇਹ ਲੈ ਕੇ ਆਊਗਾ, ਉਹ ਲੈ ਕੇ ਆਊਗਾ। ਜਾਂਦੇ ਜੀ ਖਾਲੀ ਹੱਥ ਜੀ, ਦਿਹਾੜੀਆਂ ਲੱਗਦੀਆਂ ਨੇ ਜੀ। ਦੱਸੋ ਜੀ, ਕਿੱਥੋਂ ਨਵਾਂ ਸਾਲ ਮੰਨ ਜੂਗਾ ਜੀ ਸਾਡਾ?
ਸਾਡੇ ਨਾਲ ਹੋਰ ਵੀ ਕੁਝ ਆਪਣਾ ਮਜ਼ਦੂਰ ਨੇ। ਸਤਿ ਸ਼੍ਰੀ ਅਕਾਲ ਜੀ। ਸਰ, ਕੀ ਨਾਮ ਹੈ ਤੁਹਾਡਾ?
ਜੈਬ ਸਿੰਘ।
ਅਜਾਇਬ ਸਿੰਘ ਜੀ, ਨਵਾਂ ਸਾਲ ਆ ਰਿਹਾ ਹੈ, ਲੋਕਾਂ ਵੱਲੋਂ ਵੱਡੇ ਵੱਡੇ ਆਪਣਾ ਜਸ਼ਨ ਮਨਾਏ ਜਾਣਗੇ, ਹਜ਼ਾਰਾਂ ਰੁਪਏ ਖਰਚਾ ਕੀਤਾ ਜਾਊਗਾ। ਤੁਹਾਡੇ ਵੱਲੋਂ ਇਹ ਨਵਾਂ ਸਾਲ ਕਿਸ ਤਰ੍ਹਾਂ ਮਨਾਇਆ ਜਾਊਗਾ?
ਸਾਡੇ ਜੀ ਗਰੀਬਾਂ ਦੀ ਕੌਣ ਸੁਣਦਾ ਜੀ? ਵੋਟਾਂ ਲੈਣੀਆਂ ਬਸ, ਇੰਨਾ ਕੰਮ ਕਰਦੇ ਆ।
ਹਾਂਜੀ, ਵੋਟਾਂ ਲੈ ਲੈਂਦੇ ਜੀ।
ਕੋਈ ਹੁਣ ਜਵਾਕਾਂ ਦਾ ਕੁਝ ਸਬਜ਼ੀ ਲੈ ਕੇ ਆਊਗਾ, ਕੋਈ ਆਟਾ ਲੈ ਕੇ ਆਊਗਾ, ਦੇਊ ਕਾਹਦਾ? ਕੰਮ ਲੱਗਦਾ ਨਹੀਂ ਕੋਈ ਇੱਥੇ।
ਕਿੰਨੇ ਦਿਨ ਹੋ ਗਏ ਜੀ ਕੰਮ ਨਹੀਂ ਲੱਗੇਗਾ?
ਅੱਠ ਅੱਠ ਦਿਨ, ਦਸ ਦਸ ਦਿਨ ਹੋ ਜਾਂਦੇ, ਫਿਰ ਕਦੇ ਲੱਗਦੀ ਦਸ ਦਿਨ, ਕੀ ਖਾਊਗਾ ਚੋਂ ਦਸ ਦਿਨ ਚੋਂ।
ਤੁਹਾਡਾ ਕੀ ਨਾਮ ਹੈ ਜੀ?
ਮੱਖਣ ਦਾ।
ਮੱਖਣ ਸਿੰਘ ਜੀ, ਕਿੰਨੇ ਦਿਨ ਹੋ ਗਏ ਦਿਹਾੜੀ ਨਹੀਂ ਲੱਗੀ ਅੱਜ?
ਅੱਜ ਪੰਦਰਾਂ ਦਿਨ ਹੋ ਗਏ।
ਨਵਾਂ ਸਾਲ ਤੇ ਫਿਰ ਨਵਾਂ ਸਾਲ ਆ ਰਿਹਾ, ਲੋਕਾਂ ਵੱਲੋਂ ਜਸ਼ਨ ਮਨਾਏ ਜਾਣਗੇ, ਤੁਹਾਡੇ ਵੱਲੋਂ ਕਿਸ ਤਰ੍ਹਾਂ ਨਵਾਂ ਸਾਲ ਮਨਾਇਆ ਜਾਊਗਾ?
ਸਾਡੇ ਕਾਹਦੇ ਨਵੇਂ ਸਾਲ ਆਈ? ਸਾਡੇ ਤਾਂ ਜੇ ਦਿਹਾੜੀ ਲੱਗੂ ਤਾਂ ਹੀ ਨਵਾਂ ਸਾਲ ਆਈ। ਕੋਈ ਕੰਮ ਕਾਰ ਹੈ ਨਹੀਂ ਇੱਥੇ, ਜਿਵੇਂ ਆਉਂਦੇ ਆ ਮੁੜ ਜਾਂਦੇ ਆ।
ਕੋਈ ਬੁਰਾ ਹਾਲ ਆ, ਕੋਈ ਸਰਕਾਰ ਨਹੀਂ ਸੁਣਦੀ ਸਾਡੀ, ਵੋਟਾਂ ਲੈ ਲੈਂਦੇ ਸਾਤੋਂ, ਬੁਰਾ ਬੁਰਾ ਹਾਲ ਆ ਸਾਡਾ।
ਲੋਕ ਇਸ ਦਿਨ ਨੂੰ ਆਪਣਾ ਵੀ ਆਪਣਾ ਬੜੀ ਸ਼ਿੱਦਤ ਦੇ ਨਾਲ ਉਡੀਕਦੇ ਆ ਨਵੇਂ ਸਾਲ ਨੂੰ ਕਿ ਨਵਾਂ ਸਾਲ ਆਊਗਾ, ਨਵੇਂ ਕੱਪੜੇ ਲਵਾਂਗੇ, ਅਸੀਂ ਆਹ ਲਵਾਂਗੇ ਨਵੇਂ ਸਾਲ ਤੇ, ਅਸੀਂ ਹੋਟਲ ਜਾਵਾਂਗੇ, ਅਸੀਂ ਆਪਣੇ ਬੱਚਿਆਂ ਨੂੰ ਕਿਤੇ ਵੀ ਇਹੋ ਜਿਹੀ ਜਗ੍ਹਾ ਤੇ ਲਵਾਂਗੇ। ਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਹੁੰਦਾ ਹੈ?
ਕਿਤੇ ਨਹੀਂ ਲਿਜਾ ਸਕਦੇ ਬੱਚਿਆਂ ਨੂੰ, ਐਵੇਂ ਜੇ ਜਿਵੇਂ ਜਾ ਵੜਦੇ ਆ ਬਸ ਬੱਚੇ ਚੁੱਪ ਕਰਕੇ ਬਹਿ ਜਾਂਦੇ ਆ ਘਰੇ, ਜੇ ਜਾਂ ਕੁਛ ਹੁੰਦਾ ਖਾ ਲੈਂਦੇ ਆ। ਕੋਈ ਸਬਜ਼ੀ ਭਾਜੀ ਵਧੀਆ ਨਹੀਂ ਲਿਜਾ ਸਕਦੇ, ਉਹਦਾ ਟਾਈਮ ਪਾਸ ਕਰਦੇ ਆ। ਜਿਹੜਾ ਕੋਈ ਮਾੜਾ ਮੋਟਾ ਕਦੇ ਲੱਗ ਜਾਂਦੀ ਦਿਹਾੜੀ, ਕਦੇ ਲੱਗਦੀ ਨਹੀਂ। ਸਾਡਾ ਬਹੁਤ ਬੁਰਾ ਹਾਲ ਹੈ।
ਕਿੰਨੇ ਕੁ ਮਜ਼ਦੂਰ ਨੇ ਇੱਥੇ ਗੱਲ ਕਰੀਏ?
ਇੱਥੇ ਘੱਟੋ ਘੱਟ ਪੰਜ ਸੌ ਛੇ ਸੌ ਮਜ਼ਦੂਰ ਖੜਦਾ ਜੀ, ਤੇ ਵਿੱਚੋਂ ਢਾਈ ਤਿੰਨ ਸੌ ਬੰਦਾ ਜਾਂਦਾ, ਦੋ ਦੋ ਸੌ ਵਿੱਚ ਰਹਿ ਹੀ ਜਾਂਦਾ, ਰੋਜ਼ ਦਾ ਹੀ ਕੰਮ।
ਵੀ ਜੀ, ਕਿੰਨੇ ਦਿਨ ਹੋ ਗਏ ਦਿਹਾੜੀ ਨਹੀਂ ਲੱਗੀ?
ਮੈਨੂੰ ਵੀ ਪੰਦਰਾਂ ਪੰਦਰਾਂ ਦਿਨ ਹੋ ਗਏ, ਪੰਦਰਾਂ ਪੰਦਰਾਂ ਦਿਨ ਹੋ ਗਏ ਜੀ।
ਨਵਾਂ ਸਾਲ ਫਿਰ ਆ ਰਿਹਾ, ਕੱਲ ਦਾ ਦਿਨ ਰਹਿ ਗਿਆ, ਫਿਰ ਬੱਚਿਆਂ ਦੇ ਵਾਸਤੇ ਕੀ ਲੈ ਕੇ ਜਾਓਗੇ ਘਰੇ ਨਵਾਂ ਸਾਲ ਆ?
ਨਵਾਂ ਸਾਲ ਜੀ, ਸਾਨੂੰ ਤਾਂ ਦਿਹਾੜੀ ਲੱਗ ਜੇ, ਖਰਚਾ ਪਾਣੀ ਮਿਲ ਜੇ, ਉਹੀ ਬਹੁਤ ਹੈ ਜੀ। ਲਿਜਾਣਾ ਤਾਂ ਦੂਰ ਰਹਿ ਗਿਆ। ਬਸ ਆਹੀ ਹੈ ਜੀ, ਟਾਈਮ ਪਾਸ ਕਰੀ ਜਾਂਦੇ ਆਪਦਾ।
ਬੱਚੇ ਫਿਰ ਉਡੀਕਦੇ ਤਾਂ ਹੋਣੇ ਨਵੇਂ ਸਾਲ ਨੂੰ ਵੀ ਨਵਾਂ ਸਾਲ ਆਊਗਾ, ਸਾਡਾ ਪਾਪਾ ਸਾਨੂੰ, ਸਾਡਾ ਪਾਪਾ ਸਾਨੂੰ ਆਹ ਲੈ ਕੇ ਦੇਊਗਾ, ਸਾਡਾ ਪਾਪਾ ਸਾਨੂੰ ਆਹ ਲੈ ਕੇ ਦੇਊਗਾ।
ਦੇਖਣਾ ਤਾਂ ਹੈ ਹੀ ਜੀ, ਦੇਖਣਾ ਤਾਂ ਹੈ ਹੀ ਜੀ ਜਵਾਕਾਂ ਨੇ ਤਾਂ। ਹੁਣ ਦਿਹਾੜੀ ਲੱਗੇ ਤਾਂ ਫੇਰ ਹੀ ਆਉਣ। ਕਿਹਦੇ ਅੱਗੇ ਰੋਈਏ ਜੀ, ਸਰਕਾਰ ਕੋਈ ਸੁਣਦੀ ਨਹੀਂ। ਬਸ ਇੱਥੋਂ ਤੱਕ ਹੀ ਹੈ ਜੀ, ਸਾਨੂੰ ਤਾਂ ਦੇਖ ਲਓ।
ਤੁਸੀਂ ਵੀ ਜੀ, ਕਿੰਨੇ ਦਿਨ ਹੋ ਗਏ ਦਿਹਾੜੀ ਨਹੀਂ ਲੱਗੀ?
ਦਸ ਦਿਨ ਹੋ ਗਏ।
ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ ਹੈ?
ਗੁਜ਼ਾਰਾ ਬਸ ਇਹੀ, ਕਿਤੇ ਲੱਗ ਗਈ, ਕਿਤੇ ਨਾ ਲੱਗੀ।
ਕਿੰਨੇ ਬੱਚੇ ਹੈ?
ਬੱਚੇ ਦੋ ਆ ਜੀ।
ਪੜ੍ਹ ਰਹੇ ਹੈ?
ਨਹੀਂ, ਕੰਮ ਕਰ ਰਹੇ ਥੋੜਾ ਮੋਟਾ।
ਕਿਸ ਤਰ੍ਹਾਂ ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੈ?
ਬੱਚੇ ਕਮਾਉਂਦੇ ਜੀ ਮਾੜਾ ਮੋਟਾ, ਦਿਹਾੜੀ ਜਾਂਦੇ ਆ ਉਹ ਵੀ।
ਨਵੇਂ ਸਾਲ ਦਾ ਕੀ ਪਲਾਨ ਰੱਖਿਆ ਨਵੇਂ ਸਾਲ?
ਨਵੇਂ ਸਾਲ ਦਾ ਜੀ ਹੁਣ ਅਸੀਂ ਕੀ ਜਾਵਾਂਗੇ ਜੀ ਨਵੇਂ ਸਾਲ 'ਚ? ਸਰਕਾਰਾਂ ਸਾਡੇ ਲਈ ਕੀ ਕਰਨਗੀਆਂ ਹੁਣ?
ਲੋਕਾਂ ਵੱਲੋਂ ਵੱਡੇ ਵੱਡੇ ਆਪਣਾ ਖਰਚੇ ਕੀਤੇ ਜਾਂਦੇ ਆ, ਹੋਟਲਾਂ ਦੇ ਵਿੱਚ ਜਾਇਆ ਜਾਂਦਾ ਹੈ, ਵੱਡੇ ਵੱਡੇ ਹਜ਼ਾਰਾਂ ਰੁਪਏ ਖਰਚਾ ਕੀਤਾ ਜਾਂਦਾ ਹੈ। ਤੁਸੀਂ ਉਹਨਾਂ ਤੋਂ ਕੀ ਮੰਗ ਕਰਦੇ ਹੋ ਵੀ ਤੁਹਾਡੇ ਕਿਸ ਤਰ੍ਹਾਂ ਦਾ?
ਅਸੀਂ ਦਿਹਾੜੀ ਲੱਗੂ ਤਾਂ ਫੇਰ ਹੀ ਬੱਚਿਆਂ ਖਾਤਰ ਕੁਛ ਜਾਵਾਂਗੇ ਜੀ। ਦਿਹਾੜੀ ਨਹੀਂ ਲੱਗ ਰਹੀ, ਦਸ ਦਿਨ ਹੋ ਗਏ।
ਬਿਲਕੁਲ ਜੀ, ਇਹ ਤੁਸੀਂ ਸੁਣਿਆ ਇਹਨਾਂ ਮਜ਼ਦੂਰਾਂ ਦਾ ਹਾਲ। ਸਾਡੇ ਨਾਲ ਹੋਰ ਵੀ ਬਾਈ ਜੁੜੇ ਨੇ। ਹਾਂਜੀ ਬਾਈ ਜੀ, ਬਾਈ ਜੀ, ਬਾਈ ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਨਵਾਂ ਸਾਲ ਆ ਰਿਹਾ, ਫਿਰ ਬੱਚਿਆਂ ਲਈ ਕੀ ਆਪਣਾ ਪਲਾਨ ਕੀਤਾ ਹੋਇਆ?
ਕੀ ਕਰੀਏ ਜੀ, ਦਿਹਾੜੀ ਲੱਗਦੀ ਨਹੀਂ ਤੇ ਖੜੇ ਰਹਿੰਦੇ ਆ, ਸ਼ਾਮ ਨੂੰ ਘਰੇ ਜਾਂਦੇ ਆ, ਕਿਰਾਇਆ ਭਾੜਾ ਪੱਟ ਕੇ ਆਉਂਦੇ ਆ, ਪਿੰਡਾਂ ਦੇ ਮੁੰਡੇ ਆ। ਹੋਰ ਅਸੀਂ ਕੀ ਕਿਹਾ।
ਨਵੇਂ ਸਾਲ ਤੇ ਲੋਕਾਂ ਵੱਲੋਂ ਹਜ਼ਾਰਾਂ ਰੁਪਏ, ਲੱਖਾਂ ਰੁਪਏ ਖਰਚਾ ਕੀਤਾ ਜਾਂਦਾ ਹੋਟਲਾਂ ਦੇ ਵਿੱਚ, ਤੇ ਤੁਸੀਂ ਕਹਿੰਦੇ ਦਿਹਾੜੀ ਨਹੀਂ ਲੱਗਦੀ, ਤੇ ਤੁਸੀਂ ਆਪਦੇ ਬੱਚਿਆਂ ਦੇ ਲਈ ਕੀ ਲੈ ਕੇ ਜਾਓਗੇ?
ਅਸੀਂ ਕੀ ਲਿਜਾਣਾ ਜੀ, ਸਾਡੇ ਕੋਲ ਜਿਹੜਾ ਕੁਛ ਸਰਿਆ ਉਹੀ ਲਿਜਾਵਾਂਗੇ, ਜੇ ਕੋਈ ਸਾਡੇ ਕੋਲ ਹੋਊ ਤਾਂ ਕੋਈ ਲਿਜਾਵਾਂਗੇ।
ਬੱਚੇ ਨੂੰ ਉਡੀਕ ਤਾਂ ਹੁੰਦੀ ਹੈ ਵੀ ਨਵੇਂ ਸਾਲ ਤੇ ਪਾਪਾ ਸਾਨੂੰ ਆਹ ਲੈ ਕੇ ਦੇਊਗਾ।
ਤਾਂ ਹੁੰਦੀ ਹੈ ਜੀ, ਸਭ ਨੂੰ ਹੁੰਦੀ ਹੈ, ਪਰ ਜਦੋਂ ਇੱਥੇ ਦਿਹਾੜੀ ਲਾ ਕੇ ਖੜੇ ਰਹਿੰਦੇ ਆ, ਦਿਹਾੜੀ ਨਹੀਂ ਲੱਗਦੀ, ਫਿਰ ਖਾਲੀ ਹੱਥ ਜਾ ਵੜਦੇ ਆ, ਫਿਰ ਕੀ ਉਹਨਾਂ ਦੀਆਂ ਕਮਾਇਸ਼ਾਂ ਪੂਰੀਆਂ ਕਰਕੇ ਅਸੀਂ।
ਬਿਲਕੁਲ ਜੀ, ਇੱਕ ਪਾਸੇ ਇਹ ਮਜ਼ਦੂਰ ਨੇ ਤੇ ਇੱਕ ਪਾਸੇ ਕੁਝ ਲੋਕ ਹੋਣਗੇ ਜਿਹੜੇ ਹੋਟਲਾਂ ਦੇ ਵਿੱਚ ਹਜ਼ਾਰਾਂ ਲੱਖ ਰੁਪਇਆ ਖਰਚਾ ਕਰਕੇ ਉੱਥੇ ਹੋਟਲਾਂ ਦੇ ਵਿੱਚ ਜਾਣਗੇ, ਨਵੇਂ ਸਾਲ ਮਨਾਉਣਗੇ। ਲੇਕਿਨ ਇਹਨਾਂ ਮਜ਼ਦੂਰਾਂ ਦਾ ਕਹਿਣਾ ਕਿ ਦਸ ਦਿਨ ਹੋ ਗਏ ਲਗਾਤਾਰ ਸਾਡੀ ਦਿਹਾੜੀ ਵੀ ਲੱਗੀ। ਬੱਚਿਆਂ ਦੀ ਇਹਨਾਂ ਦੇ ਵੀ ਆਪਣਾ ਵੱਡੀਆਂ ਵੱਡੀਆਂ ਖੁਆਇਸ਼ਾਂ ਹੋਣਗੀਆਂ, ਲੇਕਿਨ ਇਹ ਖੁਆਇਸ਼ਾਂ ਕਿਸ ਤਰ੍ਹਾਂ ਪੂਰੀਆਂ ਕਰਨਗੇ ਜਦੋਂ ਉਹਨਾਂ ਦੀ ਦਿਹਾੜੀ ਤੱਕ ਨਹੀਂ ਲੱਗਦੀ? ਇਹਨਾਂ ਦੇ ਬੱਚੇ ਵੀ ਉਡੀਕਦੇ ਜ਼ਰੂਰ ਹੋਣਗੇ, ਲੇਕਿਨ ਇਹ ਆਪਣੇ ਬੱਚਿਆਂ ਦੇ ਖੁਆਇਸ਼ਾਂ ਨਹੀਂ ਪੂਰੀਆਂ ਕਰ ਸਕਦੇ। ਖਬਰ ਨਹੀਂ ਬਠਿੰਡਾ ਤੋਂ ਕਰਮੀਤ।